मेरे को किया क्या?
ਦੁਸ਼ਯੰਤ ਨੂੰ ਕੀਤਾ ਮੈਂ ਨਹੀਂ।
मेरे को किया?
ਅੱਛਾ, ਦੁਸ਼ਯੰਤ ਬਗਾਨਾ ਹੈ, ਦੁਸ਼ਯੰਤ ਬਗਾਨਾ ਹੈ।
अच्छा, मुझे एक बात बताओ, मुझे नहीं, एक मिनट, एक मिनट, सुन सुन मेरी बात।
ਹਾਂ, ਉਹ ਭਰਾ ਨਹੀਂ ਤੁਹਾਡਾ?
एक तो गर्म होके बात ना ਠੰਡੇ
ਨਾ ਗਰਮ ਹੋ ਗਿਆ ਅਸੀਂ ਗੱਲ ਕਰ, ਜਿਹੜੇ ਗਰਮ ਹੁੰਦੇ ਸੀ ਅਸੀਂ ਸਾਰਿਆਂ ਨੂੰ ਰੋਕਿਆ ਵੀ ਅਸੀਂ ਗੱਲ ਕਰਨੀ ਹੈ, ਅਸੀਂ ਗੱਲ ਕਰ ਰਹੇ ਹਾਂ, ਅਸੀਂ ਗੱਲ ਕਰ ਰਹੇ ਹਾਂ।
और रुक जा तू, रुक जा, रुक जा, रुक जा और रुक जा, रोब आने टाइम मुझे पता है, रुक जा, मैं तेरे से बात नहीं कर रहा हूँ।
ਨਹੀਂ ਨਹੀਂ, ਇੱਕ ਮਿੰਟ, ਉਹ ਵੀ ਸਾਡਾ ਸਾਥੀ ਹੈ, ਫਿਰ ਤੁਸੀਂ ਧਮਕਾਉਣੇ ਹੋ, ਮਤਲਬ ਉਹਨੂੰ ਧਮਕਾਉਣੇ ਹੋ
ਧਮਕਾਉਣੇ ਹੋ ਤੁਸੀਂ, ਧਮਕਾਉਣੇ ਹੋ ਤੁਸੀਂ ਸਾਨੂੰ।
तुम हमारे फिर यार राम नाल आराम
ਨਹੀਂ ਚਾਚਾ ਜੀ, ਗੱਲ ਕਰ ਰਹੇ ਹਾਂ, ਫਿਰ ਉਹਨੂੰ ਬੋਲ ਰਹੇ ਹੋ ਵੀ ਸਾਡਾ ਸਾਥੀ ਹੈ।
ਧਮਕਾਉਣੇ ਹੋ ਤੁਸੀਂ ਸਾਨੂੰ।
नहीं, वो बदतमीजी कर रहा है, इसीलिए मैं उसको
ਨਾ ਬਦਤਮੀਜ਼ੀ ਸਾਡੇ ਨਾਲ ਕੋਈ ਨਹੀਂ ਕਰਦਾ।
ਬਾਬਾ ਦਾੜੀਆਂ ਤੁਹਾਡੇ, ਉਹ ਸ਼ਰਮ ਮੰਨੋ ਤੁਸੀਂ,
मैं आप
ਇੱਕ ਮਿੰਟ ਖੜ ਜਾਓ, ਖੜ ਜਾਓ, ਤੁਹਾਨੂੰ ਮੈਂ ਜਵਾਬ ਦਿੰਦਾ, ਜਿਹੜੇ ਬਦਤਮੀਜ਼ੀ ਕਰਦੇ ਹੋ ਗੱਡੀ ਤੁਸੀਂ ਭਜਾਉਂਦੇ ਆ।
ਤੁਹਾਡੇ ਦਾੜੀਆਂ ਸ਼ਰਮ ਮੰਨੋ ਤੁਸੀਂ, ਗੁਰੂ ਸਿੱਖ ਹੋ।
ਹੋਰ ਹੀ ਝੰਡਾ ਠਾ ਲੈਂਦੇ। एक मिनट, हमारा परिवार का कोई बीजेपी में गया? कहाँ बीजेपी में गए?
ਬੀਜੇਪੀ ਕੌਣ ਗਿਆ?
कौन गया बीजेपी?
4 ਸਾਲ ਬੀਜੇਪੀ ਨਾਲ ਗਠਬੰਧਨ ਕਿਹਦਾ ਸੀ?
4 साल बीजेपी में शामिल नहीं हुए।
ਗਠਬੰਧਨ ਕਿਹਦੇ ਨਾਲ ਸੀ?
गठबंधन काम के लिए गए थे, लोगों के काम के लिए।
ਅੱਛਾ, ਕੀ ਕੰਮ ਹੋ ਗਏ?
एक भी 75% आरक्षण लागू कराया, महिला को 50% आरक्षण दिया, 8% बैकवर्ड को आरक्षण दिया, सारी फसल मंडी जो है ना किसान की खरीदी।
ਨਹੀਂ ਵਿਕ ਰਹੀ ਭਾਈ ਸਾਹਿਬ, ਮੰਡੀ 'ਚ ਜਾ ਕੇ ਦੇਖੋ।
ਕੋਈ ਨਹੀਂ, ਕਿਤੇ ਨਹੀਂ ਵਿਕ ਰਹੀ ਜੀ। ਡੱਬ ਵਾਲੀ ਮੰਡੀ ਦੇ ਵਿੱਚ ਸਰੋਂ ਦੀਆਂ ਲਾਈਨਾਂ ਲੱਗ ਰਹੀਆਂ ਜੀ।
ਇੱਕ ਮਿੰਟ, ਸਾਡੇ ਕੋਲੇ, ਇੱਕ ਮਿੰਟ ਮੇਰੀ ਸੁਣੋ ਗੱਲ, ਇੱਕ ਮਿੰਟ, ਸਾਡੇ ਕੋਲੇ ਸੰਵਿਧਾਨਿਕ ਅਧਿਕਾਰ ਹੈਗਾ ਕਿ ਨਹੀਂ?
और मैंने सुनो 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 मेरे भाई,
ਸਾਡੇ ਕੋਲੇ ਸੰਵਿਧਾਨਿਕ ਅਧਿਕਾਰ ਹੈਗਾ ਨਾ ਪ੍ਰੋਟੈਸਟ ਦਾ? ਸਾਨੂੰ ਦਿੱਲੀ ਜਾਣ ਤੋਂ ਕਿਉਂ ਰੋਕਿਆ? ਤੁਸੀਂ ਉਦੋਂ ਸੱਤਾ 'ਚ ਸੀਗੇ, ਤੁਸੀਂ ਸੱਤਾ 'ਚ ਸੀਗੇ,
ਕਿਉਂ ਰੋਕਿਆ ਗਿਆ? ਪੱਥਰ ਲਾਏ ਗਏ।
मैंने सबसे ज्यादा कही थी तुम्हारी बात, हक से कही थी, पर तुम मेरा ही विरोध करो।
ਸਾਨੂੰ ਜਾਣ ਕਿਉਂ ਨਹੀਂ ਦਿੱਤਾ? ਨਾ ਵਿਰੋਧ ਕੌਣ ਕਰ ਰਿਹਾ?
मैं
ਤੁਸੀਂ ਇਹਨੂੰ ਵਿਰੋਧ ਮੰਨਦੇ ਹੋ? ਤੁਸੀਂ ਗੱਲ ਕਰਨ ਨੂੰ ਵਿਰੋਧ ਮੰਨਦੇ ਹੋ? ਅਸੀਂ ਵਿਰੋਧ ਤਾਂ ਨਹੀਂ ਕੀਤਾ, ਅਸੀਂ ਗੱਲ ਕਰ ਰਹੇ ਹਾਂ।
सबसे ज्यादा मैं तो लंगर सेवा तुम्हारी
ਨਹੀਂ, ਇੱਕ ਮਿੰਟ ਭਾਈ, ਨਹੀਂ, ਦੇਖੋ ਸਾਡਾ ਭਰਾ
ਚੌਧਰੀ ਸਾਹਿਬ, ਮੇਰੀ ਗੱਲ ਸੁਣੋ ਚੌਧਰੀ ਸਾਹਿਬ, ਤੁਸੀਂ ਭਾਈ ਹੋ, ਅਸੀਂ ਤੁਹਾਡੇ ਬੰਦੇ ਆ,
ਭਾਈ ਜੀ ਕਿੱਥੇ ਜਾਓਗੇ ਤੁਸੀਂ?
ਜੇ ਸੱਤਾ 'ਚ ਸਾਨੂੰ ਗੱਲ ਕਰਨ ਦਾ
ਮੇਰੀ ਗੱਲ ਸੁਣੋ ਬਾਬਾ,
मैं
ਟਾਈਮ ਨਹੀਂ ਮਿਲਦਾ,
ਤੁਸੀਂ ਸਾਡੇ ਏਰੀਏ ਦੇ ਹੋ,
तो रात रात को जाकर लंगर
ਸਾਡੇ ਨਾਲ ਗੱਲ ਕਰਨ।
ਕਿੱਥੇ ਜਾਓਗੇ ਤੁਸੀਂ?
सेवा करके आया हूं वहां पे।
ਨਹੀਂ ਨਹੀਂ, ਸਾਡੇ ਨਾਲ ਤਾਂ ਨਹੀਂ ਗਏ।
ਸਾਡੇ ਏਰੀਏ ਦੇ ਹੋ।
ਸਾਡੇ ਜਿਹੜੇ ਲੋਕ ਮਰੇ ਆ ਉਹਨਾਂ ਵਾਸਤੇ ਕੀ ਕੀਤਾ?
मैंने
ਜਿਹੜੇ ਲੋਕ ਸਾਡੇ ਮਰੇ ਆ ਉਹਨਾਂ ਵਾਸਤੇ ਕੀ ਕੀਤਾ?
सबसे पहले आवाज उठाने वाला दिग्विजय था।
ਨਹੀਂ ਨਹੀਂ, ਸੱਤਾ 'ਚ 4 ਸਾਲ ਸੁੱਖ ਵੀ ਤੁਸੀਂ ਭੋਗਿਆ, ਕੀ ਲਾਲਚ ਪੈ ਗਿਆ ਸੀ?
मैंने
ਚਾਚਾ
ਕੀ ਲਾਲਚ ਪੈ ਗਿਆ ਸੀ ਆਪਾਂ ਨੂੰ? ਓਏ ਖੜ ਜਾ ਯਾਰ, ਇਹਨੂੰ ਪਾਸੇ ਲੈ ਕੇ ਜਾ, ਇਹਨੂੰ ਪਾਸੇ ਲੈ ਕੇ ਜਾ।
ओहो,
ਕਰਦਾ ਜਵਾਬ
ਇੱਕ ਗੱਲ ਦਾ ਵੀ ਹੱਲ ਨਹੀਂ ਹੋਇਆ, ਇੱਕ ਗੱਲ ਦਾ ਵੀ ਹੱਲ ਨਹੀਂ ਹੋਇਆ।
मैं तो डट के भाजपा के खिलाफ था। कहीं मेरी एक स्टेटमेंट भाजपा के पक्ष में हो तो बताओ।
ਨਹੀਂ, ਫਿਰ ਆਪਾਂ ਸਾਥ ਕਾਹਤੋਂ ਦਿੱਤਾ 4 ਸਾਲ ਇਹਨਾਂ ਦਾ?
ओ मैं साथ नहीं थी,
ਇਹੋ ਜਿਹਾ ਕਿਹੜਾ ਲਾਲਚ ਸੀ ਆਪਾਂ ਨੂੰ ਵੀ ਜਿਹੜਾ ਆਪਾਂ ਨੂੰ ਉਹਨਾਂ ਦੇ ਨਾਲ ਬਹਿਣਾ ਪੈ ਗਿਆ?
मैं तो शुरू से विरोध हूं, आज भी विरोध कर रहा हूं भाजपा का।
ਅੱਜ ਕਰ ਰਹੇ ਹੋ। ਅੱਜ ਭਾਈ ਸਾਹਿਬ ਉਹਨਾਂ ਨੇ ਕਾਲਾ ਕਰਤਾ, ਅੱਜ ਉਹਨਾਂ ਨੇ ਗਠਬੰਧਨ ਤੋੜਤਾ, ਅੱਜ ਤੁਸੀਂ ਤਾਂ ਵਿਰੋਧ ਕਰ ਰਹੇ ਹੋ।
ਨਾਰੇ ਲਾਓ ਤੁਸੀਂ ਉਹਨਾਂ ਦੇ ਹੁਣ,
मैं तो जिस दिन सरकार बनी उस दिन भी विरोध
ਮੋਦੀ ਮੁਰਦਾਬਾਦ ਦੇ ਨਾਰੇ ਲਾਓ, ਮੋਦੀ ਮੁਰਦਾਬਾਦ ਦੇ ਨਾਰੇ ਲਾਓ,
ਗਠਬੰਧਨ ਭਾਜਪਾ ਨੇ ਤੋੜਿਆ, ਤੁਸੀਂ ਨਹੀਂ ਤੋੜਿਆ ਗਠਬੰਧਨ।
अब
ਇੱਕ ਮਿੰਟ ਯਾਰ, ਖਿੱਚੀ ਨਾ ਯਾਰ, ਇਹਨੂੰ ਪਰਾਂ।
ਮੋਦੀ ਮੁਰਦਾਬਾਦ ਦੇ ਨਾਰੇ ਲਾਓ ਤੁਸੀਂ ਭਾਜਪਾ ਦੇ ਖਿਲਾਫ। 14 ਮੋਦੀ ਮੁਰਦਾਬਾਦ ਦੇ ਨਾਰੇ ਲਾਓ ਭਾਜਪਾ ਖਿਲਾਫ ਹੋ।
ਡਬਲ।
ਠੀਕ ਹੈ,
ਹਰ ਇੱਕ ਵਾਰ ਮਾਨ ਸਤਿਕਾਰ ਦਿੱਤਾ, ਚਾਹੇ ਤੁਸੀਂ ਦਫ਼ਤਰ ਅੱਗੇ ਕਿਤੇ ਵੀ ਆਏ। अब तू ये ਸਰਕਾਰ ਨਾਲ ਹੀ ਗੱਲ ਕਰ
ਅਸੀਂ ਹੁਣ ਵੀ ਅਸੀਂ
ਅਸੀਂ ਵੀ
ਮੈਂ ਕੋਈ ਅਪਸ਼ਬਦ ਬੋਲਿਆ?
अब तू ये बता, अब तू ये बता, अब तू ये बता भाई, कैसा क्या फैसला करवाएगा मेरे से आप?
ਮੈਂ ਕੋਈ ਅਪਸ਼ਬਦ ਬੋਲਿਆ? ਮੈਂ ਅਪਸ਼ਬਦ ਬੋਲਿਆ? ਨਹੀਂ, ਅਸੀਂ ਤਾਂ ਇਹ ਪੁੱਛਦੇ ਹਾਂ ਵੀ ਜਿਹੜੀ ਸੱਤਾ ਵਾਸਤੇ ਤੁਸੀਂ ਉਹਨਾਂ ਨਾਲ ਰਲ ਗਏ ਸੀ,
ਅਸੀਂ ਤਾਂ ਪੁੱਛਦੇ ਹਾਂ ਜੀ, ਤੁਹਾਨੂੰ ਸਰਕਾਰ ਚ ਭਾਇਆ, ਤੁਸੀਂ ਸੜਕਾਂ ਹੀ ਪੱਟਤੀਆਂ, ਸਾਡੇ ਕੀ ਕਸੂਰ ਸੀ?
भाई
ਜੇ ਫੇਰ ਕਿਤੇ ਲੋਕਾਂ ਨੇ ਗਲਤੀ ਕਰ ਲਈ, ਫੇਰ ਤੁਸੀਂ ਉਹਨਾਂ ਨਾਲ ਹੀ ਜਾਓਗੇ ਤੇ ਸਾਡੇ ਤੇ ਗੋਲੀਆਂ ਚਲਾ ਕੇ ਮਾਰੋਗੇ ਸਾਨੂੰ?
ऐसा है, ना तो पहले मैं रला और ना बाद में रलूं। मैं बीजेपी के खिलाफ था, ये कैमरा रहा, आज भी खिलाफ और कल भी खिलाफ।
ਨਹੀਂ, ਇਹ ਤਾਂ ਮੀਡੀਆ, ਇਹ ਤਾਂ ਸਭ ਦਾ ਸਾਂਝਾ ਹੈ, ਤੁਹਾਡੀ
ਇਹ ਤਾਂ
ओ
ਗੱਲ ਵੀ ਬਚਾਊਗਾ, ਸਾਡੀ ਵੀ ਬਚਾਊਗਾ। ਤੁਸੀਂ ਇਹ ਗੱਲ ਕਿਵੇਂ ਖਿਲਾਫ ਵਾਲੀ ਕਿਹੜੀ ਗੱਲ ਸੀਗੀ ਉਹਨਾਂ ਦੇ, ਇਹ ਤਾਂ ਦੱਸੋ।
तू माने, ओ मैं तो डट के खिलाफ था। मैं तो जिस दिन तुम्हारा आंदोलन हुआ,
ਤੁਸੀਂ ਬੈਰੀਕੇਡ ਖਿਲਾਉਣ ਕਿਉਂ ਨਹੀਂ ਆਏ?
ਦਿਗਵਿਜੇ ਤੇ ਦੁਸ਼ੰਤ ਅੱਡ ਹੈਗੇ,
मैं
ਬੈਰੀਕੇਡ ਖਿਲਾਉਣ ਕਿਉਂ ਨਹੀਂ ਆਏ ਡੱਬਵਾਲੀ ਚ?
ਦਿਗਵਿਜੇ ਤੇ ਦੁਸ਼ੰਤ ਅੱਡ ਹੈ ਦੋਨੋਂ।
ऐसा है, कोई अड नहीं है, कोई अड नहीं है।
ਹਾਂ, ਫਿਰ ਮਤਲਬ ਵੀ ਦੁਸ਼ੰਤ ਨਾਲ ਹੈ, ਦਿਗਵਿਜੇ ਭਾਜਪਾ ਨਾਲ ਕਦੇ ਹੈ ਨਹੀਂ ਸੀ।
ऐसा है, ऐसा मैं तो कभी भी नहीं था।
ਦੁਸ਼ੰਤ ਸੀਗਾ,
ਦੁਸ਼ੰਤ ਸੀਗੇ,
नहीं, दुष्यंत नहीं सी, कोई साथ नहीं, कोई साथ नहीं सी, कोई साथ नहीं सी।
ਦੁਸ਼ੰਤ ਵੀ ਹੈ ਨਹੀਂ ਸੀ, ਮੈਡਮ ਨੈਣਾ ਚੌਟਾਲਾ ਸੀਗੇ।
ਆਹੋ,
ਡਾਕਟਰ ਅਜੇ ਸਿੰਘ ਸੀ।
भाजपा में हम गए, विरोध वहां।
ਫਿਰ ਹੁਣ ਹੈ ਕਿ ਫੇਰ ਵੋਟਾਂ ਲੈ ਲੈ, ਫੇਰ ਕਹਿ ਦੋ ਅਸੀਂ ਕਿਹੜਾ ਸਾਥ ਸੀ, ਹੁਣ ਉਹ ਕੰਮ ਗਿਆ।
ਦੇਖੋ, ਅਸੀਂ ਤੁਹਾਨੂੰ ਇਹ ਬੇਨਤੀ ਕਰਦੇ ਹਾਂ, ਤੁਸੀਂ ਸਾਡੇ ਪਿੰਡਾਂ ਚ ਉਹਨੂੰ ਰਹਿਣ ਦਿਓ। ਜਿਹੜੇ ਕੰਮ ਤੁਸੀਂ ਪਹਿਲਾਂ ਕਰਤੇ, ਅਸੀਂ ਉਹਨਾਂ ਤੋਂ ਪਹਿਲਾਂ ਗਦਗਦ ਹੋ ਗਏ, ਸਾਨੂੰ ਹੋਰ ਨਹੀਂ ਜ਼ਰੂਰਤ। ਤੁਹਾਡੇ ਪਿਤਾ ਜੀ ਦੇ ਬਿਆਨ ਨੇ, ਉਹ ਕਹਿੰਦੇ
किसान आंदोलन आपके पापा ने बताया किसान आंदोलन बीमारी थी, बीमारी थी, ਵੀ ਇੱਕ ਬਿਮਾਰੀ, ਅਸੀਂ ਬਿਮਾਰੀ ਆ।
ਇਹ ਉਹਨਾਂ ਦੇ ਸ਼ਬਦ ਹੈ ਕਿ ਅਸੀਂ ਬਿਮਾਰੀ ਹੈ, ਅਸੀਂ ਬਿਮਾਰੀ ਹੈ, ਅਸੀਂ ਬਿਮਾਰੀ ਹੈ।
ਤੁਸੀਂ ਫਿਰ
ਆਪਦਾ ਤੁਸੀਂ ਕੈਂਡੀਡੇਟ ਖਿਲਾ ਲਓ, ਅਸੀਂ ਤੁਹਾਨੂੰ ਕਹਿੰਦੇ ਹੀ ਨਹੀਂ, ਅਸੀਂ ਤਾਂ ਸਾਰਾ ਦਿਨ ਤੁਹਾਡੇ ਕੋਲ, ਅਸੀਂ ਤਾਂ ਇਹ ਕਹਿੰਦੇ ਆ ਸਾਨੂੰ ਇਹਨਾਂ ਨਾਲ ਗੱਲ ਕਰਨ ਦਾ ਹੱਕ ਹੈ ਨਹੀਂ, ਸਾਨੂੰ ਹੱਕ ਹੈ ਨਹੀਂ।
ਅਸੀਂ ਕਿਉਂ ਇਲੈਕਸ਼ਨ ਲੜ ਗਏ? ਓਏ ਗੱਲ ਸੁਣ, ਗੱਲ ਸੁਣ ਓਏ, ਇੱਕ ਮਿੰਟ। ਪੰਚਕੂਲੇ ਤੁਹਾਡੇ ਡਾਂਗਾ ਨਹੀਂ ਮਾਰੀਆਂ? ਪੰਚਕੂਲੇ ਤੂੰ ਸਰਪੰਚ ਆ ਮੌਕੇ ਦਾ, ਤੇਰੇ ਡਾਂਗਾ ਨਹੀਂ ਮਾਰੀਆਂ?
ਹਾਂ, ਤੁਸੀਂ ਵੀ ਨਾਲ ਸੀ, ਤੁਹਾਡੇ ਵੀ ਹੱਕ 'ਚ ਗਏ ਅਸੀਂ ਸਰਪੰਚਾਂ ਦੇ ਵੀ ਹੱਕ 'ਚ ਨਾਲ ਗਏ ਆ।
ਮੈਂ ਨਾਲ ਸੀ, ਮੈਂ ਨਾਲ ਸੀ, ਕੁੱਟੇ ਨਹੀਂ ਤੁਹਾਨੂੰ?
डांगे तो सबके पड़ा करे, मेरे भी पड़ रही है बहुत,
ਪੰਚਕੂਲੇ ਕੁੱਟੇ ਨਹੀਂ ਤੁਹਾਨੂੰ? ਇਹ ਮੌਜੂਦਾ ਸਰਕਾਰ ਦਾ ਭਾਈਵਾਲ ਸੀ, ਸਰਪੰਚ ਤੁਸੀਂ ਵੀ ਸੀ।
ਨਹੀਂ, ਤੁਹਾਡੇ ਨਹੀਂ ਪੈਂਦੇ, ਤੁਹਾਡੇ ਵੀ ਨਹੀਂ ਪੈਂਦੇ ਆ ਭਾਈ ਸਾਡੇ। ਇੱਕ ਮਿੰਟ, ਡਾਂਗਾ ਸਾਡੇ ਪੈਂਦੀਆਂ, ਡਾਂਗਾ ਸਾਡੇ ਪੈਂਦੀਆਂ।
अब तू मुझे ये बता,
ਬਹਿ ਜਾ ਯਾਰ, ਬਹਿ ਜਾਓ।
ਜੇਜੇਪੀ ਬੀਜੇਪੀ ਮੁਰਦਾਬਾਦ, ਜੇਜੇਪੀ ਬੀਜੇਪੀ ਮੁਰਦਾਬਾਦ, ਜੇਜੇਪੀ ਬੀਜੇਪੀ ਮੁਰਦਾਬਾਦ, ਕਿਸਾਨਾਂ ਦੇ ਕਾਤਲ ਮੁਰਦਾਬਾਦ, ਕਿਸਾਨਾਂ ਦੇ ਕਾਤਲ ਮੁਰਦਾਬਾਦ, ਕਿਸਾਨਾਂ ਦੇ ਕਾਤਲ ਮੁਰਦਾਬਾਦ, ਜੇਜੇਪੀ ਬੀਜੇਪੀ ਮੁਰਦਾਬਾਦ, ਜੇਜੇਪੀ ਬੀਜੇਪੀ ਮੁਰਦਾਬਾਦ, ਜੇਜੇਪੀ ਬੀਜੇਪੀ ਮੁਰਦਾਬਾਦ।
ਸਾਲ ਕਿਸੇ ਨੇ ਗੱਲ ਨਹੀਂ ਸੁਣੀ,
ਮੁਰਦਾਬਾਦ, ਮੁਰਦਾਬਾਦ।
ਸਾਡੀ
ਇਹਨਾਂ ਨੇ ਕਿਹਾ ਕਿਸਾਨ ਅੰਦੋਲਨ ਇੱਕ ਬਿਮਾਰੀ ਸੀ, ਇਹਨਾਂ ਦੇ ਪਾਪਾ ਜੀ ਨੇ ਕਿਹਾ, ਖੁਦ ਫਾਦਰ ਸਾਹਿਬ ਨੇ। ਤੇ ਤੁਸੀਂ ਸਰਪੰਚਾਂ ਦੇ ਡਾਂਗਾ ਪਈਆਂ ਤੁਹਾਡੇ ਵੀ ਪੰਚਕੂਲੇ ਡਾਂਗਾ ਪਈਆਂ।
ਤੁਸੀਂ ਦੱਸ ਦਿਓ, ਇੱਥੇ ਦੱਸ ਦਿਓ, ਅਸੀਂ ਗੱਲ ਸੁਣਾਂਗੇ ਤੁਹਾਡੀ।
ਇੱਥੇ ਰੱਖ, ਇੱਥੇ ਰੱਖ।
ਸਾਡੇ ਨਾਲ 4 ਸਾਲ ਹੋਈ ਆ, 4 ਸਾਲ ਹੋਈ ਆ, 4 ਸਾਲ ਸਾਡੇ ਨਾਲ 4 ਸਾਲ ਹੋਏ ਆ।
4 ਸਾਲ ਲੀੜੇ ਪਾੜੇ ਗਏ ਆ, ਡਾਂਗਾ ਮਾਰ ਗਿਆ ਸਾਡਾ ਡਾਂਗਾ।
ਹੁਣ ਇੱਕ ਦਿਨ 10 ਮਿੰਟ ਹੀ ਹੋਈ ਆ ਹਜੇ, ਤੇ ਇਹ ਵੀ ਕੁਝ ਨਹੀਂ, ਅਸੀਂ ਤਾਂ ਗੱਲਾਂ ਬਾਤਾਂ ਹੀ ਕਰ ਰਹੇ ਹਾਂ। ਅਸੀਂ 4 ਸਾਲ ਭੋਗੇ ਆ ਸੜਕਾਂ ਤੇ ਬਹਿ ਕੇ, ਰਾਤਾਂ ਕੱਟੀਆਂ 4 ਸਾਲ, ਬਹੁਤ ਵੱਡੇ ਹੁੰਦੇ ਆ।
4 ਸਾਲਾਂ 'ਚ ਸਾਡੇ ਇੱਕ ਜਣਾ ਦਿਖਿਆ ਨਹੀਂ ਕੋਈ ਗੱਲ।
ਨਹੀਂ ਹੈਗੇ, ਨਹੀਂ ਨਹੀਂ ਹੈਗੇ।
ਇੱਕ ਮਿੰਟ ਗੱਲ ਸੁਣੋ, ਜਨਤਾ ਪਾਰਟੀ ਮੁਰਦਾਬਾਦ ਹੋ ਜੇ, ਅਸੀਂ ਕਿਸਾਨ ਆ ਬਈ।
ਨਾ ਤੇ ਫਿਰ ਹੈਗੇ ਤਾਂ ਤੁਸੀਂ ਆਖੋ ਮੁਰਦਾਬਾਦ, ਮੁਰਦਾਬਾਦ।
ਗੱਲ ਸੁਣੋ ਇੱਕ ਮਿੰਟ,
ਆਖੋ, ਕਹੋ, ਕਹੋ ਤੁਸੀਂ ਕਹੋ।
ਤੁਸੀਂ ਸਾਥ ਦਿੱਤਾ ਉਹਨਾਂ, ਅਸੀਂ ਸਾਥ ਦਿੱਤਾ ਯਾਰ, ਕਮਾਲ ਕਰੀ ਜਾਂਦੇ ਤੁਸੀਂ।
ਅਸੀਂ ਕਿਉਂ ਆਉਣਾ ਸੀ, ਕਿਉਂ ਆਉਣਾ ਸੀ?
ਅਸੀਂ ਕੀ ਹੈ, ਅਸੀਂ ਕੀ ਹੈ?
ਆਖਿਆ ਨਹੀਂ ਤੁਸੀਂ, ਕਿਹਾ ਨਹੀਂ ਤੁਸੀਂ। ਉਹ ਡਾਂਗਾ ਖਾਧੀਆਂ ਪੰਚਕੂਲੇ, ਡਾਂਗਾ ਖਾਧੀਆਂ ਪੰਚਕੂਲੇ। ਤੂੰ ਮੰਨ, ਤੈਨੂੰ ਸੈਕਟਰੀ ਧਮਕਾਉਂਦਾ ਉੱਥੇ, ਤੈਨੂੰ ਸੈਕਟਰੀ ਧਮਕਾਉਂਦਾ ਉੱਥੇ। ਰਿਕਾਰਡਿੰਗਾਂ ਪਈਆਂ ਤੇਰੀਆਂ ਮੇਰੇ ਕੋਲੇ, ਤੂੰ ਕੀ ਬੋਲਣ ਨੂੰ ਮਰਦਾ?
ਮੈਂ ਤੁਹਾਨੂੰ ਦੱਸ
ਤੂੰ ਲੋਕਾਂ ਨੂੰ ਧਮਕੀਆਂ ਦਿੰਦਾ, ਮੇਰੇ ਕੋਲ ਰਿਕਾਰਡਿੰਗਾਂ ਪਈਆਂ ਤੂੰ ਤੇਰਾ ਪਿੰਡ ਵਾਲੇ ਤੇਰਾ ਲੀਡਰ ਵੀ ਘਾਟਾ ਕਰਿਆ, ਤੂੰ ਉਹਨਾਂ ਨੂੰ ਧਮਕੀਆਂ ਦਿੰਦਾ।
ਇਹਨਾਂ ਨੇ ਜਾਣਾ। ਕਿਸਾਨ ਅੰਦੋਲਨ ਇੱਕ ਮਿੰਟ,
ਸਾਰੇ
ਇਹਨਾਂ ਨੇ ਇੱਕ ਮਿੰਟ,
ਅਸੀਂ ਕਿਸਾਨ ਨਹੀਂ, ਅਸੀਂ ਵਪਾਰੀ।
ਇੱਕ ਮਿੰਟ, ਇੱਕ ਮਿੰਟ,
ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ,
ਆਰਾਮ ਨਾਲ ਗੱਲ ਕਰ ਲਓ, ਇੱਕ ਇੱਕ ਕਰਕੇ ਕਰ ਲਓ।
ਤੁਸੀਂ ਪਹਿਲਾ ਅੰਦੋਲਨ ਭੁਗਤਿਆ, ਹੱਡਾਂ ਤੇ ਹੰਡਾਇਆ, ਤੁਸੀਂ ਬੈਠੇ, ਤੁਹਾਡੇ ਡਾਂਗਾਂ ਪੈਂਦੀਆਂ ਸੀ, 4 ਸਾਲ ਖਾਧੀਆਂ।
ਹਾਂ,
ਦੂਜੇ ਅੰਦੋਲਨ 'ਚ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ। ਕੁਛ ਬੋਲਣ ਦੀ ਲੋੜ ਨਹੀਂ, ਇੱਥੇ ਬੈਠ ਜਾਓ। ਇਹਨਾਂ ਕੋਲੇ ਬਹੁਤ ਪਾਵਰ, ਅੱਜ ਵੀ ਗਨਮੈਨ ਆ, ਆਪਾਂ ਨੂੰ ਕੁੱਟ ਕੇ ਪਾਸੇ ਕਰ ਦਿੰਦੇ।
ਬਹਿ ਜਾਓ, ਕੰਡਿਆਂ ਦੀ ਤਾਰਾਂ ਲਾ ਦੇਣਗੇ। ਬਹਿ ਜਾਓ, ਅੱਜ ਆਪਣੇ ਬੈਰੀਕੇਡ ਆ ਇਹ।
ਆਪਾਂ ਨੂੰ ਕੰਡਿਆਂ ਦੀ ਤਾਰ ਤਾਂ ਨਹੀਂ ਲਾਈ ਇੱਥੇ ਕਿਸੇ ਨੇ ਲਾਈ ਹੈ?
ਬਾਈ ਜੀ ਗੱਲ ਇੰਨੀ ਹੈ, ਜੇ ਨਾ ਗੋਲੀਆਂ ਦਿਗਵਿਜੇ ਨੇ ਪਹਿਲਾਂ ਮਰਵਾਈਆਂ ਸੀ, ਨਾ ਹੁਣ ਮਰਵਾਉਣਗੇ।
ਗੋਲੀਆਂ ਮਾਰ ਕੇ ਕਿਸੇ ਦੇ ਬੈਠੀ ਹੈ, ਬਹਿ ਜਾਓ।
ਜੇ ਤੁਸੀਂ ਕਿਸਾਨ ਹੋ, ਜੇ ਅਸੀਂ ਕਿਸਾਨ ਆ, ਜਿੰਨਾ ਤੁਸੀਂ ਸਹਿਯੋਗ ਕੀਤਾ ਓਨਾ ਅਸੀਂ ਕੀਤਾ ਕਿਸਾਨ ਅੰਦੋਲਨ 'ਚ ਸਹਿਯੋਗ।
ਜੇਜੇਪੀ ਜੇਜੇਪੀ ਸੀਗੀ ਨਾਲ ਸਰਕਾਰ ਦੇ ਕਿਸੇ
ਟੋਟਲੀ ਪੋਲੀਟੀਕਲ ਪ੍ਰੋਪਗੈਂਡਾ ਤੇ ਚੱਲ ਰਹੇ ਹੋ, ਟੋਟਲੀ ਪੋਲੀਟੀਕਲ ਪ੍ਰੋਪਗੈਂਡਾ ਤੇ ਚੱਲ ਰਹੇ ਹੋ।
ਗੋਲੀਆਂ ਮਾਰੀਆਂ,
ਨਹੀਂ, ਕਿਸਾਨਾਂ ਦੀ ਗੱਲ ਹੈ, ਉਹਦੀ ਨਾਲ ਖੜਾਂਗੇ, ਪੋਲੀਟੀਕਲ ਪ੍ਰੋਪਗੈਂਡਾ।
ਸੁਣ ਲੈ, ਸੁਣ तो ले, आजा।
ਇੱਕ ਮਿੰਟ, ਮੈਂ ਆਪਣੇ ਸਾਥੀਆਂ ਨਾਲ ਨਹੀਂ ਜਾਣਦਾ ਸਾਡੇ ਕੋਲੇ ਨਹੀਂ, ਜਿਹੜੀ ਉਹ
मेरे से बात तो करेगा। बीजेपी के साथ अगर हम खड़े हुए तो उसके लिए मैं माफी मांगता हूं। हम इस बात पे नाराज नहीं, बस ठीक है, आगे नहीं करेंगे।
ਨਹੀਂ, ਇਹਦਾ ਸਾਨੂੰ ਕੀ ਭਰੋਸਾ ਫਿਰ?
ਮੇਰੇ ਤੇ ਭਰੋਸਾ ਕਰ ਲੈ, ਮੇਰੇ ਤੇ ਭਰੋਸਾ ਕਰ ਲੈ।
ਨਹੀਂ, ਪਹਿਲਾਂ ਵੀ ਤੁਹਾਡੇ ਤੇ ਭਰੋਸਾ ਕਰਕੇ ਤੁਹਾਨੂੰ 10 ਸੀਟਾਂ ਦਿੱਤੀਆਂ ਸੀ, ਤੁਹਾਨੂੰ 10 ਸੀਟਾਂ ਦਿੱਤੀਆਂ ਸੀ, ਤੁਹਾਨੂੰ 10 ਸੀਟਾਂ ਦਿੱਤੀਆਂ ਸੀ।
बीजेपी से नाराज हो।
ਡਾਂਗਾ ਪਈਆਂ ਪੰਚਕੂਲੇ ਤੇ ਮੈਂ ਦੇਖਿਆ। ਅਸੀਂ ਛੜਾਇਆ ਨਹੀਂ।
ਚੁੱਪ ਕਰ ਦੀ ਅਸਤੀਆਂ ਪਾਉਣ
ਤੁਸੀਂ ਮੰਗ ਕੇ ਲਿਆ।
ਚੁੱਪ ਕਰ ਦਾ ਮੈਂ ਚੁੱਪ ਕਰ ਦੀ ਅਸਤੀਆਂ ਪਾਉਂਦਾ ਹੈ, ਮੈਂ ਚੁੱਪ ਕਰ ਦੀ ਅਸਤੀਆਂ ਪਾ ਕੇ ਆਇਆ ਆਪਦੇ ਹੱਥ ਨਾਲ।